ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਆਓ ਦੁਪਹਿਰ ਦੇ ਵਚਨ ਦੇ ਲਈ ਪ੍ਰਾਰਥਨਾ ਕਰਦੇ ਹਾਂ। Hallelujah, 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 hallelujah. ਧੰਨਵਾਦ, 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 ਧੰਨਵਾਦ। ਮਹਾਨ ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ, ਤੁਹਾਡੇ ਨਾਮ ਦੀ ਮਹਿਮਾ ਤੇ ਵਡਿਆਈ ਕਰਦੇ ਹਾਂ। ਮੇਰੇ ਜ਼ਿੰਦਾ ਜਲਾਲੀ ਖੁਦਾਵੰਦ ਜੀ, ਤੁਸੀਂ ਸਵੇਰ ਤੋਂ ਲੈ ਕੇ ਹੁਣ ਤੱਕ ਸਾਨੂੰ ਸੰਭਾਲ ਕੇ ਰੱਖਿਆ, ਜਿਉਂਦੇ ਰੱਖਿਆ, ਤੁਹਾਡਾ ਧੰਨਵਾਦ ਕਰਦੇ ਹਾਂ। ਮੇਰੇ ਮਹਾਨ ਪਰਮੇਸ਼ਵਰ ਜੀ, ਤੁਸੀਂ ਸਾਨੂੰ ਹੁਣ ਤੱਕ ਖੁਦਾਵੰਦ ਜੀ, ਪ੍ਰਭੂ ਜੀ, ਤੁਹਾਡੇ ਸਵਰਗੀ ਦੂਤਾਂ ਨੇ ਸਾਨੂੰ ਇਰਦ ਗਿਰਦ ਤੋਂ ਘੇਰੀ ਰੱਖਿਆ ਖੁਦਾਵੰਦ ਜੀ, ਔਰ ਸਾਨੂੰ ਹਰ ਇੱਕ ਐਕਸੀਡੈਂਟ, ਦੁਰਘਟਨਾ ਤੋਂ ਬਚਾ ਕੇ ਰੱਖਿਆ, ਤੁਹਾਡਾ ਧੰਨਵਾਦ ਕਰਦੇ ਹਾਂ। ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਡੇ ਬਾਹਰ ਆਉਣ ਜਾਣ ਵਿੱਚ ਸਾਡੀ ਮਦਦ, ਸਹਾਇਤਾ, ਅਗਵਾਈ ਕੀਤੀ। ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ ਕਿ ਤੁਸੀਂ ਸਾਡੇ ਹੱਥਾਂ ਦੇ ਕੰਮਾਂ ਤੇ ਸਾਨੂੰ ਬਰਕਤ, ਆਸ਼ੀਸ਼ ਦਿੱਤੀ। ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ ਕਿ ਤੁਸੀਂ ਹੁਣ ਤੱਕ ਸਾਡੇ ਘਰਾਂ ਪਰਿਵਾਰਾਂ ਨੂੰ ਆਪਣੀ ਦਇਆ ਵਿੱਚ ਢੱਕ ਕੇ ਰੱਖਿਆ। ਔਰ ਸੱਚਮੁੱਚ ਪਰਮੇਸ਼ਵਰ ਜੀ, ਤੁਹਾਡਾ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਡੇ ਹੱਥਾਂ ਦੇ ਕੰਮਾਂ ਤੇ ਬਰਕਤ, ਆਸ਼ੀਸ਼ ਦਿੱਤੀ ਔਰ ਸਾਡੇ ਹੱਥਾਂ ਦੇ ਕੰਮਾਂ ਨੂੰ ਤੁਸੀਂ ਆਪਣੇ ਹੱਥਾਂ ਵਿੱਚ ਲੈ ਕੇ ਪੂਰਾ ਕੀਤਾ। ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ, ਤੁਸੀਂ ਸਾਨੂੰ ਤੰਦਰੁਸਤੀ ਵਾਲਾ ਜੀਵਨ ਦਿੱਤਾ ਔਰ ਸੱਚਮੁੱਚ ਤੁਸੀਂ ਸਾਡੇ ਸਰੀਰ ਨੂੰ ਬਲ ਦਿੱਤਾ। ਪਰਮੇਸ਼ਵਰ ਜੀ, ਇਸ ਵੱਡੇ ਬਲ ਦੇ ਲਈ ਤੁਹਾਡਾ ਧੰਨਵਾਦ ਕਰਦੇ ਹਾਂ। ਔਰ ਪ੍ਰਭੂ ਜੀ, ਅੱਜ ਦੇ ਵਚਨ ਦੇ ਲਈ ਪ੍ਰਾਰਥਨਾ ਕਰਦੇ ਹਾਂ। ਖੁਦਾਵੰਦ ਜੀ, ਅੱਜ ਜਿਹੜਾ ਵੀ ਵਚਨ ਹੋਵੇ ਮੇਰੇ ਮਹਾਨ ਪਰਮੇਸ਼ਵਰ ਜੀ, ਪ੍ਰਭੂ ਜੀ, ਉਹ ਵਚਨ ਸਾਡੀਆਂ ਦਿਲਾਂ ਦੀਆਂ ਤਖਤੀਆਂ ਤੇ ਲਿਖਿਆ ਜਾਵੇ ਖੁਦਾਵੰਦ ਜੀ। ਔਰ ਪ੍ਰਭੂ ਜੀ, ਵਚਨ ਦੇ ਪੜ੍ਹੇ ਸੁਣੇ ਜਾਣ ਤੇ ਸਾਨੂੰ ਆਸ਼ੀਸ਼ ਔਰ ਬਰਕਤ ਮਿਲੇ। ਖੁਦਾਵੰਦ ਜੀ, ਇਹ ਵਚਨ ਸਾਡੀਆਂ ਜ਼ਿੰਦਗੀਆਂ ਨੂੰ ਬਦਲਣ ਦੇ ਲਈ ਹੋਵੇ ਮੇਰੇ ਖੁਦਾਵੰਦ ਜੀ। ਔਰ ਸੱਚਮੁੱਚ ਪ੍ਰਭੂ ਜੀ, ਵੈਰੀ ਦੀ ਕੋਈ ਵੀ ਸ਼ਕਤੀ ਇਸ ਵਚਨ ਨੂੰ ਸਾਡੀਆਂ ਜ਼ਿੰਦਗੀਆਂ 'ਚੋਂ ਚੁਰਾਣੇ ਨਾ ਪਾਏ। ਮੇਰੇ ਮਹਾਨ ਪਰਮੇਸ਼ਵਰ ਜੀ, ਇਹ ਸਾਰੀ ਪ੍ਰਾਰਥਨਾ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਮੰਗਦੇ ਹਾਂ, ਆਮੀਨ।
ਆਓ ਅੱਜ ਦੇ ਵਚਨ ਦੇ ਵਿੱਚ ਜਾਣਦੇ ਹਾਂ। ਅੱਜ ਦਾ ਵਚਨ ਮੱਤੀ ਛੱਬੀ ਅਧਿਆਇ ਦੀ ਇਕਤਾਲੀ ਨੰਬਰ ਆਇਤ, ਜਾਗੋ ਅਤੇ ਪ੍ਰਾਰਥਨਾ ਕਰੋ ਤਾਂ ਜੋ ਤੁਸੀਂ ਪਰਤਾਵੇ ਵਿੱਚ ਨਾ ਪਓ, ਆਤਮਾ ਤਾਂ ਤਿਆਰ ਹੈ ਪਰ ਸਰੀਰ ਕਮਜ਼ੋਰ ਹੈ। ਹਾਲੇਲੂਇਆ। ਅੱਜ ਦੇ ਵਚਨ ਦੇ ਵਿੱਚ ਜਦੋਂ ਪ੍ਰਭੂ ਯੀਸ਼ੂ ਮਸੀਹ ਨੂੰ ਸਲੀਬ ਤੇ ਚੜਾਇਆ ਜਾਣਾ ਸੀਗਾ, ਉਸ ਤੋਂ ਇੱਕ ਰਾਤ ਪਹਿਲਾਂ ਦੀ ਗੱਲ ਹੈ। ਇਹ ਵਚਨ ਉਸ ਸਮੇਂ ਦਾ ਹੈ ਜਦੋਂ ਪ੍ਰਭੂ ਯੀਸ਼ੂ ਮਸੀਹ ਦੇ ਨਾਲ ਚੇਲੇ ਜਿਹੜੇ ਸਨ ਉਹ ਨੀਚੇ ਸਨ ਤੇ ਪ੍ਰਭੂ ਯੀਸ਼ੂ ਮਸੀਹ ਪਹਾੜ ਤੇ ਪ੍ਰਾਰਥਨਾ ਕਰਨ ਦੇ ਲਈ ਗਏ ਤੇ ਪ੍ਰਭੂ ਯੀਸ਼ੂ ਮਸੀਹ ਨੇ ਉਹਨਾਂ ਨੂੰ ਵੀ ਕਿਹਾ ਕਿ ਤੁਸੀਂ ਜਾਗਦੇ ਰਹਿਣਾ ਤੇ ਪ੍ਰਾਰਥਨਾ ਕਰਦੇ ਰਹਿਣਾ, ਕਿਉਂਕਿ ਪ੍ਰਭੂ ਜਾਣਦੇ ਸੀ ਕਿ ਆਉਣ ਵਾਲਾ ਸਮਾਂ ਜਿਹੜਾ ਆ ਉਹ ਪ੍ਰੀਖਿਆ ਦਾ ਸਮਾਂ ਆ, ਕਠਿਨਾਈ ਦਾ ਸਮਾਂ ਆ। ਤੇ ਪਰਮੇਸ਼ਰ ਨੇ ਇਸ ਲਈ ਕਿਹਾ ਕਿ ਜਾਗਦੇ ਰਹੋ ਤੇ ਪ੍ਰਾਰਥਨਾ ਕਰਦੇ ਰਹੋ ਵੀ ਕਿਤੇ ਤੁਸੀਂ ਪਰਤਾਵੇ ਵਿੱਚ ਨਾ ਪੈ ਜਾਓ। ਪ੍ਰਭੂ ਯੀਸ਼ੂ ਮਸੀਹ ਸਭ ਕੁਛ ਜਾਣਦੇ ਸੀਗੇ ਤੇ ਪ੍ਰਭੂ ਯੀਸ਼ੂ ਮਸੀਹ ਨੇ ਇੰਨੀ ਵੱਡੀ ਜਿਹੜੀ ਕੁਰਬਾਨੀ ਦਿੱਤੀ, ਪ੍ਰਭੂ ਯੀਸ਼ੂ ਮਸੀਹ ਨੇ ਵੀ ਪ੍ਰਾਰਥਨਾ ਕੀਤੀ ਤੇ ਪਰਮੇਸ਼ਰ ਨੇ ਉਸ ਪ੍ਰਾਰਥਨਾ ਦੇ ਰਾਹੀਂ ਪ੍ਰਭੂ ਯੀਸ਼ੂ ਮਸੀਹ ਜੀ ਨੂੰ ਬਲ ਦਿੱਤਾ, ਤਾਕਤ ਦਿੱਤੀ ਕਿ ਪਰਮੇਸ਼ਰ ਉਸ ਜਿਹੜੀ ਪ੍ਰੀਖਿਆ ਦੀ ਘੜੀ ਦੇ ਵਿੱਚੋਂ ਨਿਕਲ ਸਕੇ ਔਰ ਸਾਨੂੰ ਸਾਰਿਆਂ ਨੂੰ ਸ਼ਿਫਾ ਛੁਟਕਾਰਾ ਦੇਣ ਦੇ ਵਿੱਚ ਸਫਲ ਹੋਏ।
ਅਤੇ ਪ੍ਰਭੂ ਯੀਸ਼ੂ ਮਸੀਹ ਨੇ ਜਦੋਂ ਆਪਣੇ ਚੇਲਿਆਂ ਨੂੰ ਪਹਿਲੀ ਵਾਰੀ ਕਿਹਾ ਕਿ ਪ੍ਰਾਰਥਨਾ ਕਰੋ, ਜਾਗਦੇ ਰਹੋ, ਪ੍ਰਾਰਥਨਾ ਕਰੋ, ਪਰ ਉਹਨਾਂ ਨੇ ਕੀ ਕੀਤਾ? ਉਹ ਸੌਂ ਗਏ। ਫਿਰ ਪ੍ਰਭੂ ਯੀਸ਼ੂ ਮਸੀਹ ਦੂਜੀ ਵਾਰੀ ਆਏ, ਫਿਰ ਉਹਨਾਂ ਨੇ ਦੇਖਿਆ ਕਿ ਚੇਲੇ ਸੁੱਤੇ ਪਏ ਨੇ। ਪ੍ਰਭੂ ਯੀਸ਼ੂ ਮਸੀਹ ਨੇ ਫਿਰ ਉਹਨਾਂ ਨੂੰ ਕਿਹਾ ਕਿ ਜਾਗੋ ਅਤੇ ਪ੍ਰਾਰਥਨਾ ਕਰੋ, ਪਰ ਉਹਨਾਂ ਨੇ ਫਿਰ ਵੀ ਪ੍ਰਭੂ ਦੀ ਗੱਲ ਨੂੰ ਇਗਨੋਰ ਕੀਤਾ ਅਤੇ ਮੰਨਿਆ ਨਹੀਂ, ਉਹ ਫਿਰ ਸੌਂ ਗਏ। ਪਰ ਜਦੋਂ ਤੀਸਰੀ ਵਾਰੀ ਪ੍ਰਭੂ ਯੀਸ਼ੂ ਮਸੀਹ ਉਹਨਾਂ ਨੂੰ ਆ ਕੇ ਦੇਖਦੇ ਆ ਅਤੇ ਉਹ ਫਿਰ ਸੁੱਤੇ ਪਏ ਹੁੰਦੇ ਆ, ਅਤੇ ਪ੍ਰਭੂ ਯੀਸ਼ੂ ਮਸੀਹ ਨੇ ਕਿਹਾ ਕਿ ਹੁਣ ਮੇਰੇ ਫੜਾਉਣ ਵਾਲੇ ਜਿਹੜੇ ਆ ਮੈਨੂੰ ਫੜਨ ਲਈ ਆ ਗਏ ਨੇ। ਅਤੇ ਸੱਚਮੁੱਚ ਉਸ ਸਮੇਂ ਜੋ ਸਮਾਂ ਪ੍ਰਭੂ ਨੇ ਉਹਨਾਂ ਨੂੰ ਦਿੱਤਾ ਸੀ ਕਿ ਪ੍ਰਾਰਥਨਾ ਕਰੋ, ਜੋ ਸਮਾਂ ਉਸ ਸਮੇਂ ਪ੍ਰਭੂ ਨੇ ਉਹਨਾਂ ਨੂੰ ਦਿੱਤਾ ਸੀਗਾ ਕਿ ਤੁਸੀਂ ਜਾਗਦੇ ਰਹੋ, ਪਰਮੇਸ਼ਰ ਨੇ ਇਹ ਕਿਹਾ ਸੀਗਾ ਕਿ ਆਤਮਾ ਦੇ ਵਿੱਚ ਜਾਗਦੇ ਰਹੋ। ਆਪਾਂ ਬਹੁਤ ਵਾਰ ਦੇਖਦੇ ਹਾਂ ਕਿ ਕਈ ਵਾਰ ਸਾਨੂੰ ਇਹ ਲੱਗਦਾ ਆ ਕਿ ਸਾਨੂੰ ਜਾਗਣ ਦੇ ਵਾਸਤੇ ਕਿਹਾ ਕਿ ਜਾਗਦੇ ਰਹੋ ਭਾਈ, ਪ੍ਰਭੂ ਦਾ ਰਾਜ ਜਿਹੜਾ ਆ ਉਹ ਨੇੜੇ ਆ, ਜਾਗਦੇ ਰਹੋ, ਪ੍ਰਾਰਥਨਾ ਕਰਦੇ ਰਹੋ, ਕਿਤੇ ਤੁਸੀਂ ਪਰਤਾਵੇ ਵਿੱਚ ਨਾ ਪੈ ਜਾਓ। ਇਹ ਜਾਗਣ ਦਾ ਜਿਹੜਾ ਮਤਲਬ ਆ, ਇਹਦਾ ਮਤਲਬ ਹੈ ਆਤਮਾ ਦੇ ਵਿੱਚ ਜਾਗਣਾ। ਆਤਮਾ ਦੇ ਵਿੱਚ ਕਿੱਦਾਂ ਜਾਗਣਾ? ਅਸੀਂ ਹਰ ਵੇਲੇ ਪਰਮੇਸ਼ਰ ਦੇ ਵਚਨਾਂ ਨੂੰ ਆਪਣੇ ਹਿਰਦੇ 'ਚ ਵਸਾ ਕੇ ਰੱਖਣਾ, ਹਰ ਵੇਲੇ ਅਸੀਂ ਪਰਮੇਸ਼ਰ ਦੇ ਡਰ ਭੈ ਦੇ ਵਿੱਚ ਚੱਲਣਾ, ਉਹਨੂੰ ਕਹਿੰਦੇ ਆ ਪਰਮੇਸ਼ਰ ਦੇ ਵਿੱਚ ਆਤਮਾ ਦੇ ਵਿੱਚ ਜਾਗਣਾ। ਇਹ ਨਹੀਂ ਕਿ ਮੰਨ ਲਓ ਹੁਣ ਸਾਡੇ ਸਰੀਰ ਨੂੰ ਨੀਂਦ ਵੀ ਜ਼ਰੂਰੀ ਆ, ਸਾਨੂੰ ਸੌਣਾ ਵੀ ਜ਼ਰੂਰੀ ਆ, ਸਾਨੂੰ ਹਰ ਇੱਕ ਚੀਜ਼ ਦੀ ਜ਼ਰੂਰਤ ਆ। ਅਗਰ ਅਸੀਂ ਨੀਂਦ ਪੂਰੀ ਨਹੀਂ ਲਵਾਂਗੇ ਤਾਂ ਵੀ ਅਸੀਂ ਬਿਮਾਰ ਪੈ ਸਕਦੇ ਹਾਂ। ਅਗਰ ਅਸੀਂ ਸਾਰਾ ਦਿਨ ਪ੍ਰਾਰਥਨਾ ਹੀ ਕਰੀ ਜਾਈਏ ਜਾਂ ਫਿਰ ਅਸੀਂ ਸਾਰਾ ਦਿਨ ਬੈ ਇੱਕ ਕਮਰੇ ਦੇ ਵਿੱਚ ਬੰਦ ਹੋ ਕੇ ਪ੍ਰਾਰਥਨਾ ਵੀ ਕਰੀ ਜਾਈਏ, ਅਸੀਂ ਕੋਈ ਆਪਣੇ ਭੈਣ ਭਰਾ ਨੂੰ ਨਾ ਦੇਖੀਏ, ਕਿਸੇ ਰਿਸ਼ਤੇਦਾਰ ਨੂੰ ਨਾ ਦੇਖੀਏ, ਜਾਂ ਅਸੀਂ ਕਿਸੇ ਆਪਣੇ ਘਰ ਦੇ ਫੈਮਿਲੀ ਮੈਂਬਰ ਦੇ ਕਿਸੇ ਦੇ ਕੰਮ ਨਾ ਆਈਏ, ਅਤੇ ਉਹਦਾ ਜਿਹੜਾ ਆ ਉਹ ਸਾਨੂੰ ਕੋਈ ਪ੍ਰਤੀਫਲ ਨਹੀਂ ਮਿਲਣਾ। ਕਿਉਂਕਿ ਪਰਮੇਸ਼ਰ ਨੇ ਕਿਹਾ ਆ ਇੱਕ ਦੂਜੇ ਦੇ ਨਾਲ ਪਿਆਰ ਰੱਖੋ, ਮੇਲ ਮਿਲਾਪ ਰੱਖੋ। ਅਤੇ ਪਰਮੇਸ਼ਰ ਨੇ ਪ੍ਰਾਰਥਨਾ ਕਰਨ ਦਾ ਮਤਲਬ ਇਹ ਕਿਹਾ ਕਿ ਤੁਸੀਂ ਹਰ ਵੇਲੇ ਸਰਗਰਮ ਰਹੋ, ਹਰ ਵੇਲੇ ਪਰਮੇਸ਼ਰ ਦੇ ਵਚਨ ਤੁਹਾਡੇ ਮਨ ਦੇ ਅੰਦਰ ਚੱਲਦੇ ਰਹਿਣ। ਅਤੇ ਬੇਸ਼ੱਕ ਤੁਹਾਡਾ ਮੂੰਹ ਜਿਹੜਾ ਚੁੱਪ ਆ, ਭਾਵੇਂ ਤੁਸੀਂ ਦਸ ਬੰਦਿਆਂ ਦੇ ਵਿੱਚ ਖੜ੍ਹੇ ਆ, ਪਰ ਤੁਹਾਡੇ ਮਨ ਦੇ ਵਿੱਚ ਪਰਮੇਸ਼ਰ ਦੇ ਵਚਨ ਹੋਣੇ ਚਾਹੀਦੇ ਆ। ਮੰਨ ਲਓ ਹੁਣ ਆਪਾਂ ਬਹੁਤ ਵਾਰ ਦੇਖਦੇ ਹਾਂ ਕਿ ਸਾਡੇ ਆਂਢ ਗੁਆਂਢ ਤੋਂ ਬੀਬੀਆਂ ਆਉਂਦੀਆਂ, ਭੈਣਾਂ ਆਉਂਦੀਆਂ ਆ, ਸਾਡੇ ਨਾਲ ਕਦੀ ਕਿਸੇ ਦੀ ਗੱਲ ਕਰਦੀਆਂ, ਕਦੀ ਕਿਸੇ ਦੀ ਗੱਲ ਕਰਦੀਆਂ, ਅਤੇ ਬਹੁਤ ਵਾਰ ਅਸੀਂ ਸ਼ਿਕਾਰ ਹੋ ਹੀ ਜਾਂਦੇ ਹਾਂ। ਅਸੀਂ ਸ਼ਿਕਾਰ ਹੋ ਜਾਂਦੇ ਹਾਂ ਇਸ ਚੀਜ਼ ਦਾ ਕਿ ਹਾਂ ਸਾਨੂੰ ਕੁਛ ਨਹੀਂ ਪਤਾ ਹੁੰਦਾ। ਜੇ ਕਿਸੇ ਨੇ ਆ ਕੇ ਕੋਈ ਸਾਡੇ ਕੋਲ ਗੱਲ ਕੀਤੀ ਤਾਂ ਅਸੀਂ ਕਹਿੰਦੇ ਹਾਂ ਇੱਦਾਂ ਹੀ ਹੋਇਆ ਹੋਣਾ ਆ, ਅਸੀਂ ਉਹਦੇ ਨਾਲ ਸਹਿਮਤ ਹੋ ਜਾਂਦੇ ਹਾਂ, ਜਾਂ ਅਸੀਂ ਕਹਿੰਦੇ ਲ ਹਾਂ ਉਹ ਇੱਦਾਂ ਹੀ ਸੀ, ਫਲਾਨੇ ਦਾ ਮੁੰਡਾ ਇੱਦਾਂ ਹੀ ਸੀ, ਫਲਾਨੇ ਦੀ ਕੁੜੀ ਇੱਦਾਂ ਹੀ ਸੀ, ਮੈਂ ਵੀ ਉਹਨੂੰ ਦੇਖਿਆ ਸੀ ਜਾਂ ਮੈਂ ਵੀ ਉਹਦੇ ਬਾਰੇ ਸੁਣਿਆ ਸੀ। ਅਸੀਂ ਕੀ ਕੀਤਾ? ਅਸੀਂ ਸ਼ੈਤਾਨ ਦੇ ਨਾਲ ਸਾਂਝੀ ਹੋ ਗਏ, ਅਸੀਂ ਕਿਸੇ ਦੀ ਬੁਰਾਈ ਕਰਨ ਦੇ ਵਿੱਚ ਉਹਦੇ ਨਾਲ ਸਾਂਝੀ ਹੋ ਗਏ, ਪਰ ਅਸੀਂ ਉੱਥੋਂ ਭੱਜੇ ਨਹੀਂ। ਅਸੀਂ ਉੱਥੇ ਆਪਣੇ ਮਨਾਂ ਦੇ ਵਿੱਚ ਪਰਮੇਸ਼ਰ ਦੇ ਵਚਨ ਨੂੰ ਨਹੀਂ ਰੱਖਿਆ। ਪਰਮੇਸ਼ਰ ਨੇ ਕਿਹਾ ਕਿ ਤੂੰ ਆਪਣੇ ਗੁਆਂਢੀ ਦੀ ਝੂਠੀ ਗਵਾਹੀ ਨਾ ਦੇ।
ਅਤੇ ਸੱਚਮੁੱਚ ਅਸੀਂ ਕੀ ਕੀਤਾ? ਅਸੀਂ ਪਰਮੇਸ਼ਰ ਦੇ ਵਚਨ ਨੂੰ ਉੱਥੇ ਤੋੜ ਦਿੱਤਾ। ਅਤੇ ਪਰਮੇਸ਼ਰ ਪ੍ਰਾਰਥਨਾ ਦੇ ਵਿੱਚ ਰਹਿਣ ਦਾ ਮਤਲਬ ਇਹ ਆ ਕਿ ਤੁਸੀਂ ਹਰ ਵੇਲੇ ਪਰਮੇਸ਼ਰ ਦੇ ਵਿੱਚ ਰਹੋ, ਹਰ ਵੇਲੇ ਪਰਮੇਸ਼ਰ ਦੇ ਵਚਨ ਤੁਹਾਡੇ ਹਿਰਦੇ ਦੇ ਅੰਦਰ ਵਸਦੇ ਰਹਿਣ। ਹਰ ਵੇਲੇ ਜਦੋਂ ਵੀ ਤੁਸੀਂ ਕੋਈ ਕੰਮ ਕਰੋ, ਅੱਛਾ ਕੋਈ ਵੀ ਤੁਸੀਂ ਆਪਣੇ ਕੰਮ ਦੇ ਵੱਲ ਹੱਥ ਵਧਾਓ, ਤਾਂ ਤੁਹਾਨੂੰ ਇਸ ਚੀਜ਼ ਦਾ ਅੰਦਾਜ਼ਾ ਹੋਣਾ ਜ਼ਰੂਰੀ ਆ ਕਿ ਉਹ ਕੰਮ ਪਰਮੇਸ਼ਰ ਨੂੰ ਪਸੰਦ ਆਉਣ ਵਾਲਾ ਹੋਵੇ, ਨਾ ਕਿ ਤੁਹਾਡੇ ਪਰਮੇਸ਼ਰ ਨੂੰ ਉਹ ਘਿਨਾਉਣਾ ਹੋਵੇ। ਅਤੇ ਬਹੁਤ ਵਾਰ ਸਾਡੀ ਜ਼ਿੰਦਗੀ ਦੇ ਵਿੱਚ ਇਹੋ ਜਿਹੇ ਮਸਲੇ ਹੋ ਜਾਂਦੇ ਆ, ਪਰ ਅਸੀਂ ਪਰਮੇਸ਼ਰ ਦੇ ਕੋਲੋਂ ਉਹ ਆਤਮਾ ਮੰਗਣਾ ਆ ਜਿਹੜਾ ਹਰ ਵੇਲੇ ਪਰਮੇਸ਼ਰ ਦੇ ਵਿੱਚ ਜਾਗਦਾ ਰਹੇ। ਤੋ ਅੱਜ ਸਾਨੂੰ ਪਰਮੇਸ਼ਰ ਨੇ ਦੱਸਿਆ ਕਿ ਅਸੀਂ ਆਤਮਾ ਦੇ ਵਿੱਚ ਕਿੱਦਾਂ ਜਾਗਣਾ ਆ। ਅਸੀਂ ਸਰੀਰਕ ਤੌਰ 'ਤੇ, ਪਰਮੇਸ਼ਰ ਕਹਿੰਦਾ ਆ ਕਿ ਸਰੀਰ ਜਿਹੜਾ ਆ ਉਹ ਕਮਜ਼ੋਰ ਆ, ਆਤਮਾ ਤਿਆਰ ਆ। ਬਹੁਤ ਵਾਰ ਕੀ ਹੁੰਦਾ ਆ, ਜਦੋਂ ਅਸੀਂ ਪ੍ਰਾਰਥਨਾ ਕਰਨ ਦੇ ਲਈ ਬਹਿੰਦੇ ਹਾਂ, ਸਾਡਾ ਸਰੀਰ ਸਾਨੂੰ ਕਹਿੰਦਾ ਕਿ ਛੱਡ ਪਰਾਂ, ਅਗਲੇ ਘੰਟੇ ਕਰ ਲਈ, ਅਗਲੇ ਮਿੰਟ ਕਰ ਲਈ। ਉਹ ਅਗਲੇ ਅਗਲੇ ਕਰਦੇ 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 ਅਸੀਂ ਖੁੰਝ ਜਾਂਦੇ ਹਾਂ, ਸਾਡੇ ਹੱਥੋਂ ਵੇਲਾ ਨਿਕਲ ਜਾਂਦਾ ਆ। ਅਤੇ ਜਦੋਂ ਮੈਂ ਆਪਣੀ ਲਾਈਫ ਦਾ ਐਕਸਪੀਰੀਅੰਸ ਦੱਸਦੀ ਹਾਂ, ਜਦੋਂ ਮੈਂ ਫਸਟ ਟਾਈਮ ਨਵੀਂ ਨਵੀਂ ਪ੍ਰਭੂ ਦੇ ਵਿੱਚ ਆਈ, ਤਾਂ ਕੀ ਹੁੰਦਾ ਸੀਗਾ ਕਿ ਮੈਨੂੰ ਅੰਦਰੋਂ ਖਿੱਚ ਪੈਂਦੀ ਸੀ ਕਿ ਮੈਂ ਪ੍ਰਾਰਥਨਾ ਕਰਾਂ। ਮੈਂ ਜੇ ਆਪਣਾ ਕੋਈ ਘਰ ਦਾ ਕੰਮ ਕਰਦੀ ਹੋਣਾ, ਮੈਨੂੰ ਇੱਦਾਂ ਹੋਣਾ ਕਿ ਮੈਂ ਫਟਾਫਟ ਮੈਂ ਬਾਈਬਲ ਪੜ੍ਹਾਂ, ਮੈਂ ਮੈਂ ਪ੍ਰਾਰਥਨਾ ਕਰਾਂ ਕਿ ਸਮਾਂ ਨਿਕਲ ਜਾ ਰਿਹਾ ਆ, ਨਿਕਲਦਾ ਜਾ ਰਿਹਾ। ਅਤੇ ਪਰਮੇਸ਼ਰ ਉਸ ਸਮੇਂ ਗੱਲ ਕਰਦਾ ਆ ਸਾਡੇ ਨਾਲ। ਜਦੋਂ ਸਾਨੂੰ ਖਿੱਚ ਪੈਂਦੀ ਨਾ ਕਿ ਅਸੀਂ ਪ੍ਰਾਰਥਨਾ ਕਰੀਏ, ਤਾਂ ਸਾਨੂੰ ਆਪਣੇ ਸਾਰੇ ਕੰਮ ਛੱਡ ਕੇ ਪ੍ਰਾਰਥਨਾ ਕਰਨੀ ਚਾਹੀਦੀ। ਚਾਹੇ ਫਿਰ ਤੁਸੀਂ ਕੰਮ ਕਰਦੇ ਵੀ ਆ, ਤੁਸੀਂ ਕੰਮ ਕਰਦੇ ਕਰਦੇ ਪਰਮੇਸ਼ਰ ਦੇ ਨਾਲ ਗੱਲਬਾਤ ਜ਼ਰੂਰ ਕਰੋ ਕਿ ਪ੍ਰਭੂ, ਤੂੰ ਸਾਡੇ ਮਨ ਦੇ ਵਿੱਚ ਇਹ ਗੱਲ ਪਾ ਰਿਹਾ ਕਿ ਪ੍ਰਾਰਥਨਾ ਕਰ, ਅਤੇ ਹਾਂ ਮੈਂ ਹਾਜ਼ਰ ਹਾਂ, ਮੈਨੂੰ ਦੱਸੋ ਤੁਸੀਂ ਕੀ ਕਹਿਣਾ ਚਾਹੁੰਦੇ ਆ ਜਾਂ ਤੁਸੀਂ ਮੇਰੇ ਨਾਲ ਕਿਹੜੀ ਗੱਲ ਕਰਨੀ ਚਾਹੁੰਦੇ। ਤਾਂ ਪਰਮੇਸ਼ਰ ਤੁਹਾਡੇ ਨਾਲ ਵਚਨਾਂ ਦੇ ਦੁਆਰਾ ਗੱਲ ਕਰਦੇ ਆ। ਅਤੇ ਬਹੁਤ ਵਾਰ ਕੀ ਹੁੰਦਾ ਆ ਕਿ ਅਸੀਂ ਆਲਸੀ ਹੋ ਜਾਂਦੇ ਹਾਂ। ਸਾਡਾ ਜਿਹੜਾ ਸਰੀਰ ਆ, ਅਸੀਂ ਇਹਨੂੰ ਇੰਨਾ ਕੰਫਰਟ ਦੇ ਵਿੱਚ ਰੱਖ ਲਿਆ ਹੁੰਦਾ ਆ ਕਿ ਸਾਡਾ ਸਰੀਰ ਹੀ ਸਾਡੇ ਵੱਸ ਦੇ ਵਿੱਚ ਨਹੀਂ ਹੁੰਦਾ। ਅਸੀਂ ਬਹੁਤ ਵਾਰ ਪ੍ਰਾਰਥਨਾ ਕਰਨ ਦੀ ਕੋਸ਼ਿਸ਼ ਕਰਦੇ, ਪਰ ਜਦੋਂ ਅਸੀਂ ਦੇਖਦੇ ਹਾਂ ਕਿ ਸਾਨੂੰ ਮਾੜੀ ਜਿਹੀ ਨੀਂਦ ਆਈ ਨਹੀਂ, ਅਸੀਂ ਕਹਿ ਤਾ ਚਲੋ ਜੀ ਪ੍ਰਾਰਥਨਾ ਖਤਮ ਕਰੋ, ਹੁਣ ਸੌਂਦੇ ਹਾਂ, ਕੱਲ੍ਹ ਨੂੰ ਪ੍ਰਾਰਥਨਾ ਕਰਾਂਗੇ, ਅੱਜ ਦੇ ਲਈ ਬਹੁਤ ਆ। ਨਹੀਂ, ਸਾਨੂੰ ਪ੍ਰਾਰਥਨਾ ਕਰਨੀ ਜ਼ਰੂਰੀ ਆ, ਪਰ ਤੁਹਾਨੂੰ ਹਰ ਵੇਲੇ ਪ੍ਰਾਰਥਨਾ ਦੇ ਵਿੱਚ ਰਹਿਣਾ ਵੀ ਜ਼ਰੂਰੀ ਆ। ਇਹ ਨਹੀਂ ਕਿ ਤੁਸੀਂ ਦੋ ਘੰਟੇ ਪ੍ਰਾਰਥਨਾ ਕੀਤੀ, ਸਿਰਫ ਪ੍ਰਾਰਥਨਾ ਜੀਵਨ ਤੁਹਾਡਾ ਕਮਰੇ ਦੇ ਵਿੱਚ ਦੀ ਲਾਈਫ ਦਾ ਹੀ ਆ। ਦੋ ਘੰਟੇ ਤੁਸੀਂ ਪਰਮੇਸ਼ਰ ਦੇ ਅੱਗੇ ਗਿੜਗਿੜਾਏ, ਰੋਏ, ਪਰਮੇਸ਼ਰ ਦੇ ਅੱਗੇ ਆਪਣੀਆਂ ਮੰਨਤਾਂ ਰੱਖੀਆਂ, ਮੁਰਾਦਾਂ ਜੋ ਵੀ ਸਾਡੇ ਇੱਛਾਵਾਂ ਅਸੀਂ ਰੱਖੀਆਂ, ਅਤੇ ਬਾਹਰ ਆ ਗਿਆ। ਬਾਹਰ ਆ ਕੇ ਸਾਡਾ ਫੇਰ ਉਹੀ ਜੀਵਨ, ਅਸੀਂ ਲੜਾਈ ਝਗੜਾ ਕਰਦੇ, ਵੈਰ ਵਿਰੋਧ ਕਰਦੇ, ਸਾਡੇ ਦਿਲ 'ਚ ਕਿਸੇ ਲਈ ਦਇਆ ਨਹੀਂ ਹੈਗੀ। ਉਹ ਪ੍ਰਾਰਥਨਾ ਦਾ ਕੋਈ ਵੀ ਮੀਨਿੰਗ ਨਹੀਂ ਹੈਗਾ। ਬੇਸ਼ੱਕ ਤੁਹਾਨੂੰ ਆਸ਼ੀਸ਼ਾਂ ਬਰਕਤਾਂ ਮਿਲ ਜਾਣ, ਪਰ ਤੁਹਾਨੂੰ ਆਤਮਿਕ ਜਿਹੜੀ ਤਰੱਕੀ ਨਹੀਂ ਮਿਲੂਗੀ, ਆਤਮਿਕ ਦਾਨ ਵਰਦਾਨ ਤੁਹਾਨੂੰ ਨਹੀਂ ਮਿਲਣਗੇ, ਕਿਉਂਕਿ ਪਰਮੇਸ਼ਰ ਨੇ ਸਾਨੂੰ ਜ਼ਿਆਦਾ ਜ਼ੋਰ ਆਤਮਾ ਨੂੰ ਬਚਾਉਣ 'ਤੇ ਦਿੱਤਾ ਆ। ਪਰਮੇਸ਼ਰ ਨੇ ਕਿਹਾ ਆਤਮਾ ਨੂੰ ਬਚਾਓ, ਰੂਹ ਨੂੰ ਬਚਾਓ। ਕਹਿੰਦਾ ਸਰੀਰ ਤਾਂ ਨਾਸ਼ ਹੋਣਾ ਹੀ ਹੋਣਾ ਆ।
ਇਹ ਸਰੀਰ ਨੂੰ ਆਪਣੇ ਵੱਸ ਦੇ ਵਿੱਚ ਕਰੋ, ਆਪਣੇ ਵੱਸ ਦੇ ਵਿੱਚ ਰੱਖੋ। ਜੋ ਬਹੁਤ ਵਾਰ ਅਸੀਂ ਕਹਿੰਦੇ ਹਾਂ ਕਿ ਸ- ਅਸੀਂ ਕਮਜ਼ੋਰ ਹਾਂ, ਸਾਡੇ ਕੋਲੋਂ ਪ੍ਰਾਰਥਨਾ ਨਹੀਂ ਹੁੰਦੀ। ਬਹਿ ਕੇ ਨਹੀਂ ਹੁੰਦੀ, ਪੈ ਕੇ ਕਰੋ। ਪੈ ਕੇ ਨਹੀਂ ਹੁੰਦੀ ਤੁਹਾਡੇ ਕੋਲੋਂ ਅਤੇ ਜਿੱਦਾਂ ਵੀ ਤੁਹਾਨੂੰ ਸੈੱਟ ਆ, ਜਿੱਦਾਂ ਵੀ ਤੁਸੀਂ ਪਰਫੈਕਟ ਆਪਣੇ ਆਪ ਨੂੰ ਰੱਖ ਸਕਦੇ ਆ, ਉਸ ਤਰ੍ਹਾਂ ਕਰੋ। ਇਹ ਸਰੀਰ ਦੀ ਕੋਈ ਵੀ ਵਾਹ ਪੇਸ਼ ਨਾ ਚੱਲਣ ਦਿਓ। ਬਹੁਤ ਵਾਰ ਇਹ ਹੁੰਦਾ ਆ ਕਿ ਸਾਨੂੰ ਵੀਕਨੈਸ ਹੁੰਦੀ ਆ, ਗਰਮੀ ਬਹੁਤ ਆ ਜੀ, ਅਸੀਂ ਪ੍ਰਾਰਥਨਾ ਨਹੀਂ ਕਰ ਸਕਦੇ। ਪੱਖੇ ਮੂਹਰੇ ਬਹਿ ਕੇ ਪ੍ਰਾਰਥਨਾ ਕਰੋ। ਅਗਰ ਪੱਖਾ ਨਹੀਂ ਆ ਤਾਂ ਤੁਸੀਂ ਬਾਹਰ ਘੁੰਮ ਫਿਰ ਕੇ ਪ੍ਰਾਰਥਨਾ ਕਰ ਸਕਦੇ ਆ। ਅਤੇ ਅਗਰ ਜੇ ਤੁਹਾਡੇ ਕੋਲ ਕੋਈ ਵੀ ਐਸਾ ਕੰਫਰਟ ਜ਼ੋਨ ਨਹੀਂ ਹੈਗਾ, ਤੁਸੀਂ ਆਪਣੇ ਮਨ ਦੇ ਵਿੱਚ ਪ੍ਰਾਰਥਨਾ ਕਰੋ, ਕਰਦੇ ਰਹੋ, ਰਸੋਈ ਵਿੱਚ ਕੰਮ ਕਰਦੇ ਕਰਦੇ ਰਹੋ। ਜਿਹੜੇ ਭਰਾ ਆ ਉਹ ਤੁਰੇ ਫਿਰਦੇ, ਬਾਈਕ 'ਤੇ ਜਾਂਦੇ, ਜੇ ਦੇਖੋ ਆਪਾਂ ਇੱਕ ਇੱਕ ਘੰਟੇ ਦਾ ਸਫ਼ਰ ਤੈਅ ਕਰਕੇ ਬਹੁਤ ਸਾਰੇ ਭਰਾ ਆ ਜਿਹੜੇ ਕੰਮ 'ਤੇ ਜਾਂਦੇ ਆ, ਅਤੇ ਉਹ ਕੰਮ ਦੇ ਸਮੇਂ 'ਤੇ ਪਰਮੇਸ਼ਰ ਦਾ ਧੰਨਵਾਦ ਕਰਦੇ ਜਾਣ, ਆਪਣੇ ਮਨ ਦੇ ਵਿੱਚ ਪਰਮੇਸ਼ਰ ਦੇ ਨਾਲ ਗੱਲਾਂ ਕਰਦੇ ਜਾਣ, ਅਤੇ ਉਹ ਵੀ ਸਾਡੀ ਜਿਹੜੀ ਆ ਪ੍ਰਾਰਥਨਾ ਹੀ ਹੁੰਦੀ ਆ। ਜੋ ਅਸੀਂ ਹਰ ਵੇਲੇ ਪਰਮੇਸ਼ਰ ਦੇ ਵਿੱਚ ਰਹਿਣਾ ਹੁੰਦਾ, ਉਹੀ ਪ੍ਰਾਰਥਨਾ ਹੁੰਦੀ ਆ। ਅਤੇ ਜੇ ਕਿਸੇ ਦੇ ਦੁਖੀ ਦੇ ਵੱਲ ਦੇਖ ਕੇ ਤੁਹਾਡੇ ਦਿਲ ਦੇ ਵਿੱਚ ਦਇਆ ਆਉਂਦੀ ਆ, ਉਹ ਵੀ ਅਸੀਂ ਪਰਮੇਸ਼ਰ ਦੀ ਹੀ ਮਹਿਮਾ ਕਰ ਰਹੇ ਹੁੰਦੇ, ਕਿਉਂਕਿ ਸਾਡੇ ਮਨ ਦੇ ਵਚਨ ਐਸੇ ਵਸੇ ਹੁੰਦੇ ਆ ਜੋ ਪਰਮੇਸ਼ਰ ਨੇ ਹੀ ਸਾਨੂੰ ਦਿੱਤੇ ਹੁੰਦੇ ਆ ਕਿ ਤੁਸੀਂ ਦਇਆ ਕਰੋ, ਭਲਾਈ ਕਰੋ, ਕਿਸੇ ਦੀ ਮਦਦ ਦੇ ਲਈ ਹਮੇਸ਼ਾ ਤਿਆਰ ਰਹੋ। ਤਾਂ ਸੱਚਮੁੱਚ ਇਹ ਵੀ ਪ੍ਰਾਰਥਨਾ ਦਾ ਹੀ ਹਿੱਸਾ ਆ। ਅਸੀਂ ਮਹਿਮਾ ਵਡਿਆਈ ਕਰਨੀ, ਕਰਮ ਦੇ ਨਾਲ ਨਾਲ ਅਸੀਂ ਜੋ ਭਗਤੀ ਵੀ ਕਰਨੀ, ਅਤੇ ਭਗਤੀ ਦਾ ਜਿਹੜਾ ਹਿੱਸਾ ਆ ਉਹ ਪ੍ਰਾਰਥਨਾ ਹੈ। ਤੋ ਅਸੀਂ ਅੱਜ ਸਾਰਿਆਂ ਨੇ ਜਾਣਿਆ ਕਿ ਪ੍ਰਾਰਥਨਾ ਕੀ ਆ ਔਰ ਸਾਨੂੰ ਪ੍ਰਾਰਥਨਾ ਦੇ ਵਿੱਚ ਵੀ ਮਜ਼ਬੂਤ ਹੋਣਾ ਪਏਗਾ। ਤੋ ਆਓ ਸਾਰੇ ਭੈਣ ਭਰਾ ਰਲ ਕੇ ਪਰਮੇਸ਼ਰ ਦੇ ਕੋਲੋਂ ਪ੍ਰਾਰਥਨਾ ਵਾਲਾ ਆਤਮਾ ਮੰਗਦੇ ਹਾਂ। Hallelujah, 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 hallelujah. ਧੰਨਵਾਦ, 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 ਧੰਨਵਾਦ। ਮਹਾਨ ਖੁਦਾ ਤੁਹਾਡਾ ਧੰਨਵਾਦ ਕਰਦੇ, ਸਮਰਥੀ ਪਰਮੇਸ਼ਰ ਤੁਹਾਡਾ ਧੰਨਵਾਦ ਕਰਦੇ ਅੱਜ ਦੇ ਵਚਨ ਦੇ ਲਈ। ਖੁਦਾਵੰਦ ਜੀ, ਸੱਚਮੁੱਚ ਪ੍ਰਭੂ ਜੀ ਤੁਸੀਂ ਕਿਹਾ ਆਤਮਾ ਜਿਹੜਾ ਆ ਤਿਆਰ ਆ ਪਰ ਸਰੀਰ ਕਮਜ਼ੋਰ। ਮੇਰੇ ਮਹਾਨ ਖੁਦਾਵੰਦ ਜੀ, ਦਇਆ ਕਰੋ ਪਰਮੇਸ਼ਰ ਜੀ, ਸਾਡੇ ਸਰੀਰ ਨੂੰ ਖੁਦਾਵੰਦ ਜੀ ਆਪਣੇ ਵੱਸ ਵਿੱਚ ਕਰੋ ਖੁਦਾਵੰਦ ਜੀ, ਕਿ ਅਸੀਂ ਹਰ ਵੇਲੇ ਤੁਹਾਡੇ ਪ੍ਰਾਰਥਨਾ ਦੇ ਵਿੱਚ ਰਹਿ ਸਕੀਏ ਪ੍ਰਭੂ ਜੀ। ਜੋ ਸਾਡਾ ਸਰੀਰ ਸੰਸਾਰਿਕ ਕਾਮਨਾਵਾਂ ਨੂੰ ਮੰਗਦਾ ਹੈ ਮੇਰੇ ਮਹਾਨ ਖੁਦਾਵੰਦ ਜੀ, ਉਹਨਾਂ ਕਾਮਨਾਵਾਂ ਨੂੰ ਨਹੀਂ, ਪਰ ਅਸੀਂ ਤੁਹਾਡੇ ਆਤਮਿਕ ਖੁਰਾਕ ਨੂੰ ਦਈਏ ਮੇਰੇ ਮਹਾਨ ਪਰਮੇਸ਼ਰ ਜੀ। ਸਾਡੀਆਂ ਸਾਰੀਆਂ ਇੱਛਾਵਾਂ ਪਰਮੇਸ਼ਰ ਤੁਹਾਡੇ ਨਾਮ ਤੋਂ ਸ਼ੁਰੂ ਹੋਣ ਔਰ ਤੁਹਾਡੇ ਹੀ ਨਾਮ 'ਤੇ ਖਤਮ ਹੋਣ। ਮੇਰੇ ਮਹਾਨ ਖੁਦਾ ਦਇਆ ਕਰੋ, ਕਿਰਪਾ ਕਰੋ ਸਮਰਥੀ ਪਰਮੇਸ਼ਰ ਜੀ। ਜਿੰਨੇ ਵੀ ਭੈਣ ਭਰਾ ਪਰਮੇਸ਼ਰ ਜੀ ਤੁਹਾਡੀ ਹਜ਼ੂਰੀ ਵਿੱਚ ਬੈਠੇ ਹੋਏ ਨੇ ਖੁਦਾਵੰਦ ਜੀ, ਸਾਰੇ ਹੀ ਭੈਣ ਭਰਾਵਾਂ ਨੂੰ ਪਰਮੇਸ਼ਰ ਤੁਹਾਡੀ ਹਜ਼ੂਰੀ ਦੇ ਵਿੱਚ ਪ੍ਰਭੂ ਜੀ ਤੁਹਾਡੇ ਹੱਥਾਂ ਦੇ ਵਿੱਚ ਸੌਂਪਦੇ ਆ ਮੇਰੇ ਮਹਾਨ ਖੁਦਾਵੰਦ ਜੀ। ਸਾਰੇ ਘਰਾਂ ਪਰਿਵਾਰਾਂ ਨੂੰ ਤੁਸੀਂ ਆਪਣੀ ਦਇਆ ਵਿੱਚ ਢੱਕ ਕੇ ਰੱਖਣਾ ਪਰਮੇਸ਼ਰ ਜੀ। ਹਰ ਇੱਕ ਭੈਣ ਭਰਾ ਨੂੰ ਪਰਮੇਸ਼ਰ ਜੀ ਪ੍ਰਾਰਥਨਾ ਵਾਲਾ ਆਤਮਾ ਦਿਓ ਮੇਰੇ ਮਹਾਨ ਖੁਦਾਵੰਦ ਜੀ। ਕੋਈ ਵੀ ਭੈਣ ਭਰਾ ਪ੍ਰਾਰਥਨਾ ਤੋਂ ਵਾਂਝਾ ਨਾ ਰਹੇ ਖੁਦਾ, ਕਿਉਂਕਿ ਪ੍ਰਭੂ ਜੀ ਸਾਡਾ ਆਤਮਾ ਬਚਣਾ ਚਾਹੀਦਾ ਹੈ। ਸਰੀਰ ਪਰਮੇਸ਼ਰ ਜੀ ਇੱਕ ਦਿਨ ਨਾਸ਼ ਹੋਣਾ ਹੈ ਖੁਦਾਵੰਦ ਜੀ, ਇਹ ਸੱਚ ਹੈ ਪਰਮੇਸ਼ਰ ਜੀ। ਸੱਚਮੁੱਚ ਖੁਦਾਵੰਦ ਜੀ ਸਾਡਾ ਆਤਮਾ ਪਰਮੇਸ਼ਰ ਜੀ ਤੁਹਾਡੇ ਸਵਰਗ ਰਾਜ ਦੇ ਵਿੱਚ ਕਬੂਲ ਕੀਤਾ ਜਾਵੇ ਖੁਦਾਵੰਦ ਜੀ। ਸੱਚਮੁੱਚ ਸਾਡੇ ਮਨ ਦੀਆਂ ਸੋਚਾਂ ਵਿਚਾਰਾਂ ਨੂੰ ਪ੍ਰਭੂ ਜੀ ਆਪਣੇ ਕਬਜ਼ੇ ਵਿੱਚ ਲਓ ਖੁਦਾ, ਜੋ ਸਾਨੂੰ ਤੁਹਾਡੇ ਤੋਂ ਦੂਰ ਕਰਦੀਆਂ ਨੇ ਮੇਰੇ ਮਹਾਨ ਖੁਦਾਵੰਦ ਜੀ।
ਹਰ ਇੱਕ ਸੋਚ, ਹਰ ਇੱਕ ਉਹ ਪਰਮੇਸ਼ਵਰ ਜੀ ਸੋਚ, ਹਰ ਇੱਕ ਉਹ ਪ੍ਰਭੂ ਜੀ ਗੱਲ ਜੋ ਸਾਨੂੰ ਤੁਹਾਡੇ ਤੋਂ ਦੂਰ ਕਰਦੀ ਹੈ ਖੁਦਾ, ਸਾਡੀ ਜ਼ਿੰਦਗੀਆਂ ਦੇ ਵਿੱਚੋਂ ਦੂਰ ਕਰੋ ਮੇਰੇ ਮਹਾਨ ਪਰਮੇਸ਼ਵਰ। ਸਾਨੂੰ ਆਪਣੇ ਹਜ਼ੂਰੀ ਦੇ ਵਿੱਚ ਜੋੜੇ ਰੱਖਣਾ ਪਰਮੇਸ਼ਵਰ ਜੀ। ਜਦ ਜਦ ਵੀ ਤੁਸੀਂ ਸਾਨੂੰ ਪੁਕਾਰੋ ਖੁਦਾਵੰਦ ਜੀ, ਅਸੀਂ ਹਰ ਵੇਲੇ ਪਰਮੇਸ਼ਵਰ ਤੁਹਾਡੇ ਅੱਗੇ ਇਹ ਕਹੀਏ ਕਿ ਅਸੀਂ ਹਾਜ਼ਰ ਹਾਂ ਮੇਰੇ ਮਹਾਨ ਖੁਦਾਵੰਦ ਜੀ। ਸੱਚਮੁੱਚ ਪਰਮੇਸ਼ਵਰ ਜੀ, ਅਸੀਂ ਤੁਹਾਡੇ ਹਾਜ਼ਰ ਰਹੀਏ ਖੁਦਾਵੰਦ ਜੀ, ਹਰ ਵੇਲੇ ਅਸੀਂ ਤੁਹਾਡੇ ਲਈ ਅਵੇਲੇਬਲ ਰਹੀਏ ਮੇਰੇ ਮਹਾਨ ਖੁਦਾਵੰਦ ਜੀ। ਸੱਚਮੁੱਚ ਸਾਨੂੰ ਤੁਹਾਡੇ ਵਚਨ ਦੀ ਭੁੱਖ ਤੇ ਪਿਆਸ ਇਸ ਕਦਰ ਲੱਗੇ ਖੁਦਾ, ਜਿੱਦਾਂ ਅਸੀਂ ਰੋਟੀ ਤੇ ਪਾਣੀ ਨੂੰ ਤਰਸਦੇ ਤੇ ਤੜਫਦੇ ਹਾਂ ਖੁਦਾਵੰਦ ਜੀ, ਜਿੱਦਾਂ ਅਸੀਂ ਪ੍ਰਭੂ ਜੀ ਰੋਜ਼ ਦੀ ਰੋਟੀ ਨੂੰ ਕਮਾਉਣ ਦੇ ਵਿੱਚ ਪਰਮੇਸ਼ਵਰ, ਸਰੀਰਕ ਰੋਟੀ ਕਮਾਉਣ ਦੇ ਵਿੱਚ ਖੁਦਾਵੰਦ ਜੀ ਮਿਹਨਤ ਕਰਦੇ ਹਾਂ, ਇਸੇ ਤਰ੍ਹਾਂ ਪਰਮੇਸ਼ਵਰ ਅਸੀਂ ਆਤਮਿਕ ਤਰੱਕੀ ਦੇ ਲਈ ਵੀ ਮਿਹਨਤ ਕਰੀਏ ਮੇਰੇ ਮਹਾਨ ਖੁਦਾ। ਸਾਨੂੰ ਇੱਕ ਨਵਾਂ ਆਤਮਾ ਦਿਓ ਪਰਮੇਸ਼ਵਰ ਜੀ, ਜੋ ਤੁਹਾਡੇ ਫਜ਼ਲ ਦੇ ਨਾਲ, ਰਹਿਮ ਦੇ ਨਾਲ, ਦਇਆ ਦੇ ਨਾਲ, ਸ਼ਾਂਤੀ ਦੇ ਨਾਲ ਭਰਪੂਰ ਹੋਵੇ ਮੇਰੇ ਸਮਰਥੀ ਖੁਦਾਵੰਦ ਜੀ। ਦਇਆ ਕਰੋ, ਕਿਰਪਾ ਕਰੋ ਖੁਦਾ। ਜਿੰਨੇ ਵੀ ਭੈਣ ਭਰਾਵਾਂ ਨੇ ਅੱਜ ਦੇ ਵਚਨ ਨੂੰ ਸੁਣਿਆ ਪਰਮੇਸ਼ਵਰ ਜੀ, ਰਿਸੀਵ ਕੀਤਾ ਖੁਦਾ, ਉਹਨਾਂ ਸਾਰੇ ਪਰਿਵਾਰਾਂ ਦੇ ਵਿੱਚ ਆਸ਼ੀਸ਼ ਬਰਕਤ ਨੂੰ ਠਹਿਰਾਣਾ ਮੇਰੇ ਖੁਦਾ। ਸਾਰੇ ਘਰਾਂ ਪਰਿਵਾਰਾਂ ਨੂੰ ਤੁਹਾਡੇ ਸਵਰਗੀ ਦੂਤਾਂ ਦੀ ਵਾੜ ਲਾਉਂਦੇ ਆ ਪਰਮੇਸ਼ਵਰ ਜੀ। ਜਿੰਨੇ ਵੀ ਭਰਾਵਾਂ ਨੇ ਖੁਦਾਵੰਦ ਜੀ ਡਿਊਟੀ ਤੇ ਪਰਮੇਸ਼ਵਰ ਇਹਨਾਂ ਵਚਨਾਂ ਨੂੰ ਸੁਣਿਆ ਹੈ ਖੁਦਾਵੰਦ ਜੀ, ਹਰ ਇੱਕ ਉਸ ਜਗ੍ਹਾ ਨੂੰ ਜਿੱਥੇ ਤੁਹਾਡੇ ਬੱਚੇ ਬੈਠੇ ਹੋਏ ਨੇ ਖੁਦਾਵੰਦ ਜੀ, ਕੰਮਕਾਰ ਵਾਲੀਆਂ ਜਗ੍ਹਾ ਨੂੰ ਤੁਹਾਡੇ ਹੱਥਾਂ 'ਚ ਸੌਂਪਦੇ ਪ੍ਰਭੂ ਜੀ। ਜਿੱਦਾਂ ਤੁਸੀਂ ਸਹੀ ਸਲਾਮਤ ਇਹਨਾਂ ਨੂੰ ਘਰਾਂ ਤੋਂ ਵਾ- ਘਰ ਘਰਾਂ ਤੋਂ ਕੰਮ ਤੇ ਲੈ ਕੇ ਆਏ ਆ ਪਰਮੇਸ਼ਵਰ ਜੀ, ਸ਼ਾਮ ਦੇ ਵੇਲੇ ਪਰਮੇਸ਼ਵਰ ਜੀ ਇਹਨਾਂ ਨੂੰ ਤੁਸੀਂ ਸਹੀ ਸਲਾਮਤ ਘਰ ਵਾਪਸ ਲੈ ਕੇ ਜਾਣਾ ਖੁਦਾ। ਸਾਰਾ ਦਿਨ ਤੁਹਾਡੇ ਹੱਥਾਂ 'ਚ ਸੌਂਪਦੇ ਮੇਰੇ ਮਹਾਨ ਖੁਦਾ। ਦਿਨ ਦਾ ਇੱਕ ਇੱਕ ਪਲ ਪਰਮੇਸ਼ਵਰ ਤੁਹਾਡੇ ਪਾਕ ਪਵਿੱਤਰ ਹੱਥਾਂ ਦੇ ਵਿੱਚ ਸੌਂਪਦੇ ਮੇਰੇ ਖੁਦਾਵੰਦ ਜੀ। ਪਰਮੇਸ਼ਵਰ, ਜਿੱਦਾਂ ਤੁਸੀਂ ਹੁਣ ਤੱਕ ਸੰਭਾਲ ਕੇ ਰੱਖਿਆ, ਆਉਣ ਵਾਲੇ ਸਮੇਂ 'ਚ ਵੀ ਸੰਭਾਲ ਕੇ ਰੱਖਣਾ ਪਰਮੇਸ਼ਵਰ ਜੀ। ਪ੍ਰਭੂ ਜੀ, ਸਾਰੇ ਹੀ ਘਰਾਂ ਪਰਿਵਾਰਾਂ ਨੂੰ ਪਰਮੇਸ਼ਵਰ ਹਰ ਇੱਕ ਬੰਧਨ ਬਿਮਾਰੀ ਤੋਂ ਆਜ਼ਾਦ ਕਰੋ ਪਰਮੇਸ਼ਵਰ। ਸ਼ਿਫਾ, ਛੁਟਕਾਰਾ, ਆਜ਼ਾਦੀ ਪਰਮੇਸ਼ਵਰ ਜੀ ਸਾਰੇ ਹੀ ਘਰਾਂ ਪਰਿਵਾਰਾਂ ਦੇ ਲਈ ਮੰਗਦੇ, ਸਾਰੀ ਪ੍ਰਾਰਥਨਾ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਮੰਗਦੇ ਹਾਂ। Amen, amen, amen.
ਸਾਰੀ ਕਲੀਸਿਯਾ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ ਤਾਂ ਇਸ ਨੰਬਰ ਤੇ ਬਾਹਠ ਅੱਠ ਸੌ ਅੱਠ ਛਿਆਨਵੇਂ ਸੱਤ ਇਕੱਤੀ ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। Prayer line number ਤੇ ਕਾਲ ਕਰਨ ਦਾ ਸਮਾਂ ਸਵੇਰੇ ਅੱਠ ਤੋਂ ਸ਼ਾਮ ਅੱਠ ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ ਅੱਠ ਤੋਂ ਪਹਿਲਾਂ ਅਤੇ ਸ਼ਾਮ ਅੱਠ ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।